ਬਚਾ ਕੇ ਅੱਖੀਆਂ।
ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ, ਜਿਹੜੇ ਦੁਨਿਆਵੀ ਅੱਖਾਂ ਤੋਂ ਅੱਖਾਂ ਬਚਾ ਕੇ ਰੱਖਦੇ ਨੇ, ਉਹ ਬਖਸ਼ਿਸ਼ ਹੋ ਜਾਂਦੀ ਹੈ। ਤੁਸੀਂ ਵੇਖਿਆ ਹੋਣਾ, ਜਿਹੜੀ ਆਟਾ ਪੀਸਣ ਵਾਲੀ ਚੱਕੀ ਹੁੰਦੀ ਹੈ, ਉਸ ਚੱਕੀ ਦੇ ਸੈਂਟਰ ਦੇ ਵਿੱਚ ਇੱਕ ਕਿੱਲੀ ਹੁੰਦੀ ਹੈ। ਜਿਹੜਾ ਦਾਣਾ ਉਸ ਕਿੱਲੀ ਦੇ ਨਾਲ ਜਾ ਕੇ ਖਲੋ ਜਾਂਦਾ ਹੈ, ਉਹ ਪੀਸਣ ਤੋਂ ਬਚ ਜਾਂਦਾ। ਕਹਿਣ ਦਾ ਭਾਵ ਜਿਹੜਾ ਇੱਕ ਦਾ ਹੋ ਜਾਂਦਾ ਹੈ, ਉਹਦੀ ਬਖਸ਼ਿਸ਼ ਹੋ ਜਾਂਦੀ ਹੈ। ਜਿਹੜਾ ਇੱਧਰ ਉੱਧਰ ਛਾਲਾਂ ਮਾਰਦਾ ਫਿਰਦਾ ਹੈ, ਉਹ ਪੀਸਿਆ ਜਾਂਦਾ ਹੈ। ਜਿੰਨਾ ਚਿਰ ਇੱਕ ਦੇ ਨਹੀਂ ਨਾ ਹੁੰਦੇ, ਸੌਦਾ ਇੱਕੋ ਜਿਹਾ ਨਹੀਂ ਹੁੰਦਾ, ਕਿਉਂਕਿ ਅੱਜ ਕੱਲ ਦਾ ਸਿਸਟਮ ਹੀ ਕੁਝ ਹੋਰ ਹੈ। ਜਿਹਦੇ ਨਾਲ ਕਰਾਂ ਗੱਲਾਂ, ਉਹਦੇ ਨਾਲ ਤੁਰ ਚੱਲਾਂ। ਮੈਂ ਇਸ਼ਕ ਹਕੀਕੀ ਦੀ ਵੀ ਗੱਲ ਗੱਲ- ਗੱਲ ਕਰ ਰਿਹਾ, ਇਸ਼ਕ ਮਜਾਜੀ ਦੀ ਵੀ ਗੱਲ ਕਰ ਰਿਹਾ, ਕਿਉਂਕਿ ਐਦਾਂ ਦਾ ਕੰਮ ਨਾ ਨਾ ਹੋਵੇ ਕਿ ਇੱਕ ਵੀਰਵਾਰ ਆਏ ਤੇ ਦੂਸਰਾ ਬਾਬਾ, ਦੂਜਾ ਵੀਰਵਾਰ ਆਏ ਤੇ ਤੀਜਾ ਬਾਬਾ। ਹਾਂਜੀ, ਇਹ ਵੀ ਕੰਮ ਚੱਲ ਪਿਆ। ਰੌਲਾ ਵਿਸ਼ਵਾਸ ਤੇ ਆ ਕੇ ਟਿਕਦਾ। ਜਿੰਨਾ ਚਿਰ ਵਿਸ਼ਵਾਸ ਕਾਇਮ ਨਹੀਂ ਨਾ ਹੁੰਦਾ, ਓਨਾ ਚਿਰ ਗੱਲ ਨਹੀਂ ਬਣਦੀ। ਧੰਨੇ ਭਗਤ ਨੇ ਪੱਥਰ ਦੇ ਵਿੱਚੋਂ ਰੱਬ ਨੂੰ ਪਾ ਲਿਆ। ਰੌਲਾ ਵਿਸ਼ਵਾਸ ਦਾ ਹੀ ਹੈ। ਬਾਬਾ ਜੀ, ਜਿਨ੍ਹਾਂ ਜਿਨ੍ਹਾਂ ਦੀ ਨਿਸਬਤ ਹੈ ਨਾ ਇਸ ਦਰਬਾਰ ਦੇ ਨਾਲ, ਮੈਨੂੰ ਉਮੀਦ ਹੈ ਕਿ ਜਿਹੜਾ ਸੱਚੇ ਦਿਲੋਂ ਆਊਗਾ, ਕਦੇ ਖਾਲੀ ਨਹੀਂ ਜਾਂਦਾ। ਜਿਨ੍ਹਾਂ ਜਿਨ੍ਹਾਂ ਨੂੰ ਸਰਕਾਰ ਨੇ ਝੋਲੀਆਂ ਭਰ ਭਰ ਕੇ ਤੋਰਿਆ ਨਾ, ਜਰਾ ਹੱਥ ਖੜੇ ਕਰਿਓ। ਔਰ ਜਿੰਨੇ ਤੱਕ ਇਸ ਦਰਬਾਰ ਤੋਂ ਫੈਜ਼ ਹਾਸਲ ਨਹੀਂ ਹੋਇਆ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਮੈਨੂੰ ਵਿਸ਼ਵਾਸ ਹੈ ਕਿ ਕੋਈ ਵੀ ਦਰਬਾਰ ਹੈ, ਉਹਨਾਂ ਦੀ ਐਵੇਂ ਮੰਨਤਾ ਨਹੀਂ ਹੁੰਦੀ, ਐਵੇਂ ਉਹਨਾਂ ਨੂੰ ਪੂਜਿਆ ਨਹੀਂ ਜਾਂਦਾ। ਜੇ ਕੋਈ ਗੱਲ ਹੈ ਨਾ, ਤਾਂ ਦੁਨੀਆ ਸਜਦਾ ਸਲਾਮ ਕਰਦੀ ਹੈ। ਇੱਕ ਵਾਰੀ ਸੱਚੇ ਦਿਲੋਂ ਆਪਣੇ ਮਨ ਨੂੰ ਨੀਵਾਂ ਕਰਕੇ, ਮਨ ਨੀਵਾਂ ਮੱਤ ਉੱਚੀ, ਹਮੇਸ਼ਾ ਅੱਖ ਨੀਵੀਂ ਕਰਕੇ ਆਇਓ ਦਰਬਾਰ ਦੇ ਉੱਤੇ। ਜਿਹੜੀ ਮੁਰਾਦ ਮੰਗੋਗੇ, ਜੇ ਨਾ ਪੂਰੀ ਹੋਈ, ਲੱਖ ਲਾਹਨਤ ਆਖ ਦਿਓ ਮੈਨੂੰ। ਇਹ ਐਵੇਂ ਹੀ ਨਹੀਂ, ਇਹ ਦੁਨੀਆ ਕਿਸੇ ਵਿਸ਼ਵਾਸ ਤੇ ਟਿਕੀ ਹੋਈ ਹੈ ਦੁਨੀਆ। ਰੌਲਾ ਵਿਸ਼ਵਾਸ ਦਾ ਹੀ ਹੈ। ਜਿਹੜਾ ਆਪਣੇ ਮੁਰਸ਼ਿਦ ਤੋਂ ਬੇਮੁਖ ਹੋ ਜਾਂਦਾ ਹੈ, ਉਹਦੇ ਨਾਲ ਫਿਰ ਧੋਬੀ ਦੇ ਕੁੱਤੇ ਵਾਲੀ ਹੁੰਦੀ ਹੈ, ਨਾ ਘਰ ਦਾ ਨਾ ਘਾਟ ਦਾ। ਤੇ ਸ਼ਾਇਰ ਕੀ ਲਿਖ ਰਿਹਾ, ਜਰਾ ਗੌਰ ਫਰਮਾਇਓ। ਉਸ ਅੱਖ ਦਾ ਰਵੇ ਨਾ ਕੱਖ ਸ਼ਾਲਾ, ਜਿਹੜੀ ਤੱਕ ਮੁਰਸ਼ਿਦ ਨੂੰ ਗੈਰ ਵੇਖੇ। ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਹੋ ਦਿਲੋਂ ਮੁੱਕਦੀ ਹਸਰਤ ਕਾਬੇ ਦੀ, ਜਿਹਨੇ ਸੋਹਣੇ ਸਾਈਂ ਦੇ ਨੈਣ ਵੇਖੇ। ਹੋ ਅੱਖਾਂ ਮੇਰੀਆਂ, ਹੋ ਅੱਖਾਂ ਮੇਰੀਆਂ, ਹੋ ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ,
ਅੱਖਾਂ ਮੇਰੀਆਂ ਮੁਰਸ਼ਿਦ ਨਾਲ ਲੜੀਆਂ ਨੀ,
ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾਂ ਚੜੀਆਂ। ਹੋ ਅੱਖਾਂ ਮੇਰੀਆਂ
ਮੁਰਸ਼ਿਦ ਨਾਲ ਲੜੀਆਂ ਨੀ, ਸੋਹਣੇ ਸਾਈਂ ਦੀਆਂ ਮੈਨੂੰ
ਉਹ ਅੱਖਾਂ ਮੇਰੇ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਉਹ ਅੱਖਾਂ ਮਸਤੀ ਸੋਹਣੇ ਸਾਈਂ ਵਿੱਚ ਡੁੱਬੀ ਰਹਿੰਦੀ ਆ, ਮਸਤੀ ਸੋਹਣੇ ਸਾਈਂ ਵਿੱਚ ਡੁੱਬੀ ਰਹਿੰਦੀ ਆ। ਸਈਆਂ ਪੁੱਛਦੀਆਂ, ਹੋ ਸਈਆਂ ਪੁੱਛਦੀਆਂ, ਮੈਂ ਇਹੀਓ ਕਹਿੰਦੀ ਆਂ, ਅੱਖਾਂ ਮੇਰੀਆਂ ਮਸਤਾਂ ਨਾਲ ਲੜੀਆਂ ਨੀ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਉਹ ਅੱਖਾਂ ਉਹ ਅੱਖਾਂ ਮੇਰੇ ਰਾਮ ਚੰਦ ਨਾਲ ਲੜੀਆਂ ਨੀ, ਉਹ ਅੱਖਾਂ ਮੇਰੀਆਂ ਰਾਮ ਚੰਦ ਦੀਆਂ ਮੈਨੂੰ ਰੰਗਣਾ ਚੜੀਆਂ। ਉਹ ਅੱਖਾਂ ਉਹ ਅੱਖਾਂ ਮੇਰੀਆਂ, ਉਹ ਅੱਖਾਂ ਮੇਰੀ ਮੁਰਸ਼ਦ ਨਾਲ ਲੜੀਆਂ ਨੀ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਉਹ ਅੱਖਾਂ ਮਸਤੀ ਸੋਹਣੇ ਸਾਈਂ ਵਿੱਚ ਡੁੱਬੀ ਰਹਿੰਦੀ ਆ, ਮਸਤੀ ਸੋਹਣੇ ਸਾਈਂ ਵਿੱਚ ਡੁੱਬੀ ਰਹਿੰਦੀ ਆ। ਸਈਆਂ ਪੁੱਛਦੀਆਂ, ਓ ਸਈਆਂ ਪੁੱਛਦੀਆਂ, ਮੈਂ ਇਹੀਓ ਕਹਿੰਦੀ ਆਂ, ਅੱਖਾਂ ਮੇਰੀ ਮਸਤਾਂ ਨਾਲ ਲੜੀਆਂ ਨੀ, ਸੋਹਣੇ ਸਾਈਂ ਦੀਆਂ ਮੈਨੂੰ ਰੰਗਣਾ ਚੜੀਆਂ। ਉਹ ਅੱਖਾਂ।